ਬਾਬਾ ਜੀ, ਜਿਹੜਾ ਵੀ ਮੈਨੂੰ ਵੇਖ ਰਿਹਾ, ਤੁਸੀਂ ਚੁੱਕ ਕੇ ਸਕੂਲ ਚ ਪਾ ਦੋਗੇ?
ਹੈਂ?
ਦਸ ਮਹੀਨੇ ਦੀ ਹੋਈ, ਇਹਦੀ ਮੰਮਾ ਛੱਡ ਗਿਆ ਸੀ।
ਹਜੇ ਸੱਤ ਮਹੀਨੇ ਦੀ ਹੋਈ ਸੀ ਤੇ ਬਾਪ ਜਿਹੜਾ ਵਾ ਅਲਵਿਦਾ ਇੱਕ ਰਿਕਸ਼ਾ ਚਾਲਕ ਨੇ, ਜਿਹੜੇ ਇਹਨਾਂ ਦੇ ਦਾਦਾ ਜੀ ਆ, ਤੇ ਘਰ ਦੇ ਵਿੱਚ ਇੰਨੀ ਗਰੀਬੀ ਆ। ਇੱਕ ਤੁਹਾਡੇ ਗਾੜੀ ਇੱਕ ਬੇਨਤੀ ਕਰਦਾ ਵਾਂ, ਇਸ ਬੱਚੀ ਦੀ ਅਸੀਂ ਬਾਂਹ ਫੜੀਏ। ਅਸੀਂ ਸਾਰੇ ਜਣੇ ਕਰ ਸਕਦੇ ਆ ਨਾ, ਸਾਰੇ ਜਣੇ ਜਣੇ ਇਸ ਬੱਚੇ ਦੀ ਪੀੜਾ ਤੁਸੀਂ ਸਮਝ ਸਕਦੇ ਜੀ। ਦੇਖੋ ਕੀ ਬਣਨਾ, ਦੱਸੋ।
ਟੀਚਰ।
ਹੈ?
ਟੀਚਰ।
ਟੀਚਰ। ਦੀ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜੀ, ਜਿਹੜੀ ਵੀ ਮਤ ਵਾ ਉਹ ਮਤ ਹੋ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜੋ ਬੱਚੀ ਤੁਸੀਂ ਆਪਣੇ ਸਕਰੀਨ ਦੇ ਉੱਤੇ ਵੇਖ ਰਹੇ ਹੋ ਨਾ, ਇਸ ਬੱਚ ਇਸ ਗੁੜੀਆ ਦਾ ਨਾਮ ਆ, ਕੀ ਨਾਮ ਆ?
ਜਸਮੀਤ।
ਉੱਚੀ ਬੋਲੋ।
ਜਸਮੀਤ।
ਤੇ ਤੁਸੀਂ ਕੀ ਕਰਨਾ ਇੱਥੇ? ਤੁਹਾਡੇ ਪਾਪਾ ਕਿੱਥੇ ਆ?
ਪਾਪਾ ਕੰਮ ਤੇ।
ਹੈ?
ਪਾਪਾ ਕੰਮ ਤੇ।
ਕੰਮ ਤੇ, ਤੇ ਮੰਮਾ?
ਮੰਮਾ ਇੱਥੇ।
ਕਿੱਥੇ?
ਇੱਥੇ।
ਕਿੱਥੇ ਮੰਮਾ? ਇੱਥੇ ਨਹੀਂ, ਮੰਮਾ ਇਹਦੇ ਦਾਦੀ ਹੈ ਨਾ? ਨਹੀਂ ਪਤਾ ਹੈਗਾ। ਆ ਜਾਓ ਗਾੜੀ, ਆ ਜਾਓ ਗਾੜੀ, ਆ ਜਾਓ ਗਾੜੀ, ਆ ਜਾਓ।
ਮੰਮਾ ਪਾਪਾ ਹੀ ਕਹਿੰਦੇ।
ਅੱਛਾ, ਤੁਹਾਨੂੰ ਮੰਮੀ ਪਾਪਾ ਕਹਿੰਦੇ ਹਨਾ?
ਹਾਂਜੀ, ਸੱਤ ਮਹੀਨੇ ਦੀ ਸੀਗੀ ਜੀ, ਸੱਤ ਮਹੀਨੇ ਦੀ ਸੀ ਜਿੱਦਣ ਇਹਦੇ ਪਾਪਾ ਪੂਰੇ ਹੋ ਗਏ ਸੀਗੇ।
ਹੈ? ਤੇ
ਦਸ ਮਹੀਨੇ ਦੀ ਹੋਈ, ਇਹਦੀ ਮੰਮਾ ਛੱਡ ਗਿਆ ਸੀ।
ਅੱਛਾ, ਮੰਮੀ ਛੱਡ ਕੇ ਇਹਦੇ ਉਹਦੇ ਪੇਕੇ ਲੈ ਗਏ ਸੀ ਉਹਦੇ?
ਹਾਂਜੀ, ਦਸ ਮਹੀਨੇ ਦੀ ਸੀ। ਨਹੀਂ, ਉਹ ਪੇਕੇ ਲੈ ਗਏ ਸੀ ਉਹਨਾਂ ਨੇ, ਫਿਰ ਕੁੜੀ ਦਾ ਵਿਆਹ ਕਰਤਾ ਇਹਨੂੰ- ਉਹਨਾਂ ਨੇ ਮੈਨੂੰ ਦਸਾਂ ਮਹੀਨਿਆਂ ਦੀ ਦੇ ਦਿੱਤੀ ਸੀਗੀ।
ਹਾਂ ਹੂੰ ਹੂੰ ਇਹ ਗੁੜੀਆ ਜਸਮੀਤ ਕੌਰ, ਜਸਮੀਤ ਕੌਰ, ਇੱਕ ਮਿੰਟ, ਗੁੜੀਆ ਜਸਮੀਤ ਕੌਰ ਪਿੰਡ ਤੁੰਗਬਾਲਾ, ਮਜੀਠਾ ਰੋਡ ਤੇ ਪਿੰਡ ਵਾ, ਪਿੰਡ ਤੁੰਗਬਾਲਾ, ਆਪਣੇ ਘਰ ਦੇ ਵਿੱਚ ਆਪਣੀ ਦਾਦੀ ਬਾਬੇ ਦੇ ਨਾਲ ਰਹਿੰਦੀ ਹੈ।
ਮੈਂ ਹੀ ਪਾਲੀ ਆ।
ਤੇ ਦੁੱਖ ਵੇਖੋ ਇਸ ਛੋਟੀ ਜਿਹੀ ਬੱਚੀ ਦਾ ਕਿ ਹਜੇ ਸੱਤ ਮਹੀਨੇ ਦੀ ਹੋਈ ਸੀ ਤੇ ਬਾਪ ਜਿਹੜਾ ਵਾ ਅਲਵਿਦਾ ਕਹਿ ਗਿਆ ਸੰਸਾਰ ਨੂੰ, ਆਪਣੇ ਪਰਿਵਾਰ ਨੂੰ ਪਿੱਛੇ ਛੱਡ ਗਿਆ। ਤੇ ਤੇ ਜਦੋਂ ਤਿੰਨ ਕੁ ਮਹੀਨੇ ਲੰਘੇ, ਦਸ ਮਹੀਨੇ ਦੀ ਹੋਈ, ਤਿੰਨਾਂ ਮਹੀਨਿਆਂ ਬਾਅਦ ਇਹਦੀ ਇਹਦੀ ਮਦਰ ਜਿਹੜੀ ਆ ਉਹਦੇ ਪੇਕੇ ਲੈ ਗਏ ਉਹਨੂੰ, ਤੇ ਇਹਨੂੰ ਇੱਥੇ ਰੁਲਣ ਲਈ ਛੱਡਤਾ ਸਾਰਾ। ਤੇ ਦਾਦੀ ਬਾਬਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਬਜ਼ੁਰਗ ਵਾ ਤੇ ਸਾਂਭ ਸੰਭਾਲ ਕਰਦੇ ਤੇ ਹੈਗੇ ਆ, ਪਰ ਇੱਕ ਰਿਕਸ਼ਾ ਚਾਲਕ ਨੇ ਜਿਹੜੇ ਇਹਨਾਂ ਦੇ ਦਾਦਾ ਜੀ ਆ, ਤੇ ਸੰਤੋਖੀ ਆ, ਸੰਤੋਖ ਵਿੱਚ ਰਹਿੰਦੇ ਆ ਕਿ ਪਰ ਇਹ ਆ ਕਿ ਆਂਦੇ ਸਾਡਾ ਮੰਗਣ ਨੂੰ ਜੀ ਨਹੀਂ ਕਰਦਾ, ਸਾਡਾ ਕਿਸੇ ਦੇ ਗਾੜੀ ਹੱਥ ਫੈਲਾਉਣ ਨੂੰ ਜੀ ਜੀ ਨਹੀਂ ਕਰਦਾ। ਆਂਦੇ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਕੀ ਆਖੂਗਾ ਜੇ ਅਸੀਂ ਦਰ ਦਰ ਦੇ ਘਰ ਜਾ ਕੇ ਮੰਗਣ ਦੇ ਪਈਏ। ਤੇ ਘਰ ਦੇ ਵਿੱਚ ਇੰਨੀ ਗਰੀਬੀ ਆ, ਥੋੜੇ ਥੋੜੇ ਚਿਰ ਪਹਿਲੋਂ ਇਸ ਮਾਂ ਦਾ ਜਿਹੜਾ ਵਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ, ਜਿਹੜਾ ਅਸੀਂ ਬੜੇ ਘੱਟ ਰੇਟ ਦੇ ਵਿੱਚ ਕਰਵਾਤਾ ਸੀ। ਚਲੋ ਵੀਡੀਓ ਵਾਇਰਲ ਨਹੀਂ ਸੀ ਹੋਈ, ਜਿਸ ਕਰਕੇ ਕੋਈ ਸੇਵਾਵਾਂ ਸਾਨੂੰ ਇੱਕ ਵੀ ਸੇਵਾ ਨਹੀਂ ਸੀ ਆਈ। ਮੈਂ ਇੱਕ ਤੁਹਾਡੇ ਗਾੜੀ ਇੱਕ ਬੇਨਤੀ ਕਰਦਾ ਵਾਂ, ਹੱਥ ਜੋੜ ਕੇ ਤੁਹਾਡੇ ਪੈਰਾਂ ਦੇ ਵਿੱਚ ਬਹਿ ਕੇ ਮੈਂ ਤੁਹਾਡੀ ਬੇਨਤੀ ਕਰਦਾ ਵਾਂ ਤੁਹਾਡੇ ਸਾਹਮਣੇ, ਇਸ ਬੱਚੀ ਦੀ ਅਸੀਂ ਬਾਂਹ ਫੜੀਏ।
ਕਿਉਂਕਿ ਚੰਗੇ ਸਕੂਲ ਪੜ੍ਹ ਜਾਏਗੀ, ਚੰਗੀ ਤਾਲੀਮ ਮਿਲ ਜਾਏਗੀ ਤੇ ਇਹ ਆਪਣੇ ਮ- ਦਾਦੀ ਬਾਬੇ ਨੂੰ ਲੈ ਕੇ ਤੁਰ ਪਵੇਗੀ ਜਾਂ ਅਗਲੇ ਪਾਸੇ ਚੰਗਾ ਘਰ-ਬਾਰ ਮਿਲ ਜਾਏਗਾ। ਅਸੀਂ ਸਾਰੇ ਜਣੇ ਕਰ ਸਕਦੇ ਆ ਨਾ, ਸਾਰੇ ਜਣੇ, ਤੁਸੀਂ ਸਾਰੇ ਜਣੇ ਕਰ ਸਕਦੇ ਜੀ, ਕਿਉਂਕਿ ਜਿਹੜਾ ਮੈਨੂੰ ਵੇਖ ਰਿਹਾ ਵਾ ਨਾ, ਮੈਂ ਤੁਹਾਨੂੰ ਕਹਿ ਰਿਹਾ ਵਾਂ ਕਿ ਤੁਸੀਂ ਸਾਰੇ ਜਣੇ ਇਸ ਬੱਚੇ ਦੀ ਪੀੜਾ ਤੁਸੀਂ ਸਮਝ ਸਕਦੇ ਜੀ। ਇਸ ਬੱਚੇ ਦੀ ਜਿਹੜੀ ਪੀੜਾ ਵਾ ਉਹ ਉਹ ਤੁਸੀਂ ਜੇ ਤੁਸੀਂ ਨਾ ਸਮਝੀ ਤੇ ਹੋਰ ਕਿਸੇ ਨੇ ਸਮਝਣੀ, ਕਿਉਂਕਿ ਇਸ ਬੱਚੇ ਨੇ, ਜਸਮੀਤ ਕੌਰ ਕਿੱਡੀ ਪਿਆਰੀ ਬੱਚੀ ਵੇਖੋ ਤੁਸੀਂ ਕਿੰਨੀਆਂ ਕਿੰਨ ਮੈਂ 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 ਪੁੱਛਿਆ ਕਿ ਇਹ ਪਾਪਾ ਕਿੱਥੇ? ਆਂਦੇ ਕੰਮ ਤੇ। ਤੇ ਆਂਦੇ- ਮੈਂ ਕਿਹਾ ਮੰਮੀ, ਤੇ ਆਂਦੇ ਮੰਮਾ ਆ ਵਾ। ਜਦ ਕਿ ਕੀ ਨਾਂ ਦਾ ਪਤਾ ਵਾ ਨੂੰ ਸਾਰੇ ਬੱਚੇ ਨੂੰ ਕਿ ਕਿੰਨੇ ਪਤਾ ਕਿੰਨੇ ਸਾਲ ਦੇ ਹੋ ਗਏ ਤੁਸੀਂ?
ਸਿਕਸ।
ਛੇ ਇਅਰ ਦੇ ਹੋ ਗਏ। ਪੜਨ ਜਾਂਦੇ ਹੋ ਸਕੂਲ? ਪੜ੍ਹਾਈ ਵਧੀਆ ਕਰਦੇ ਹੋ? ਬੋਲੋ ਵੀ ਨਾ ਕੁਝ, ਦੱਸੋ ਕੁਝ ਆਪਣੇ ਬਾਰੇ ਕਿ ਮੇਰਾ ਨਾਮ ਜਸਮੀਤ ਕੌਰ, ਮੈਂ ਇਹੜੀ ਕਲਾਸ 'ਚ ਪੜ੍ਹਦੀ ਆ।
L K G.
ਤੁਹਾਡਾ ਨਾਮ ਕੀ ਆ?
ਜਸਮੀਤ।
ਜਸਮੀਤ ਕੌਰ ਹੈ ਜਸਮੀਤ।
ਜ਼ੋਰ ਸੇ ਬੋਲੋ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
L K G.
ਤੇ ਇਹਨਾਂ ਨੂੰ ਕਹਿ ਦਿਓ ਕਿ ਬਾਬਾ ਜੀ ਜਿਹੜਾ ਵੀ ਮੈਨੂੰ ਵੇਖ ਰਿਹਾ ਵਾ ਨਾ, ਕਹੋ।
ਬਾਬਾ ਜੀ, ਜਿਹੜਾ ਮੈਂ ਮੈਨੂੰ ਵੇਖ ਲਿਆ ਹੈ।
ਜਿਹੜਾ ਵੀ ਜਿਹੜਾ ਵੀ ਮੈਨੂੰ ਵੇਖ ਰਿਹਾ ਵਾ, ਮੈਨੂੰ ਮੈਨੂੰ ਚੰਗੇ ਸਕੂਲ ਦੇ ਵਿੱਚ ਤੁਸੀਂ ਪਾ ਦੋਗੇ?
ਬਾਬਾ ਜੀ, ਜਿਹੜਾ ਵੀ ਮੈਨੂੰ ਵੇਖ ਲਿਆ, ਤੁਸੀਂ ਚੰਗੇ ਸਕੂਲ ਚ ਪਾ ਦੋਗੇ?
ਹੈਂ? ਤੇ ਮੈਂ ਵੱਡੇ ਹੋ ਕੇ ਕੀ ਬਣਨਾ ਦੱਸੋ?
ਟੀਚਰ।
ਹੈਂ?
ਟੀਚਰ।
ਟੀਚਰ ਬਣਨਾ? ਤੇ ਤੁਸੀਂ ਤਾਂ ਹੁਣ ਹੀ ਟੀਚਰ ਲੱਗਣ ਦੇ ਨੇ, ਜਿਹੜੇ ਤਰੀਕੇ ਨਾਲ ਸੂਟ ਬੂਟ ਪਾ ਕੇ ਆਈ, ਹੁਣ ਹੀ ਟੀਚਰ ਲੱਗਣ ਦੀ ਹੈ। ਹੈ ਹੈ ਕਿੱਡਾ ਪਿਆਰਾ ਬੱਚਾ ਵਾ। ਤੇ ਸਾਨੂੰ ਸਾਰੇ ਜਣਿਆਂ ਨੂੰ ਇਸ ਬੱਚੇ ਦੀ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜੇ, ਤੇ ਜੇ ਤੁਸੀਂ ਸ਼ੇਅਰ ਨਹੀਂ ਕਰਦੇ ਤੇ ਮੇਰੇ ਖਿਆਲ ਦੇ ਵਿੱਚ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ, ਜੇ ਵੇਖ ਕੇ ਅਣਦੇਖਾ ਤੁਸੀਂ ਕਰ ਲੈਂਦੇ ਜੇ। ਇਸ ਕਰਕੇ ਐਸ ਬੱਚੀ ਦੇ ਲਈ ਤੁਸੀਂ ਸਾਰੇ ਜਾਣੇ ਸ- ਬੜਾ ਕੁਝ ਕਰ ਸਕਦੇ ਹੋ। ਇੱਕ ਟੋਕਨ ਮਨੀ ਦੇ ਰੂਪ ਦੇ ਵਿੱਚ ਇਸ ਬੱਚੇ ਦੇ ਲਈ ਸ- ਅੱਗੇ ਆਓ। ਇਸ ਬੱਚੇ ਦੀ ਜਿਹੜੀ ਜਿਹੜੀ ਵੀ ਮੱਤ ਵਾ ਉਹ ਮਤ ਹੋ। ਆ ਵੇਖੋ ਤੁਸੀਂ, ਆ ਵੇਖੇ ਤੇ ਪਿਛਲੇ ਪਾਸੇ ਮੇਲਾ ਲੱਗਾ ਵਾ, ਇਧਰਲੇ ਪਾਸੇ ਮੇਲਾ ਲੱਗਾ ਵਾ, ਤੇ ਇਸ ਮੇਲੇ ਦੇ ਵਿੱਚ ਸਾਰੇ ਲੋੜਵੰਦ ਨੇ ਜਿਹੜੇ ਆਂਦੇ ਆ ਕਿ ਇੱਕੋ ਪਰਿਵਾਰ ਦਾ ਕਰੀ ਜਾਣਾ ਵਾ, ਪਰ ਇੱਕੋ ਪਰਿਵਾਰ ਦਾ ਮੇਰੀ ਜ਼ਮੀਰ ਅਲਾਉ ਨਹੀਂ ਕਰਦੀ ਕਿ ਇੱਕੋ ਪਰਿਵਾਰ ਨੂੰ ਹੀ ਉਹਦਾ ਘਰ ਭਰੀ ਜਾਈਏ। ਇੱਥੇ ਅਸਮਰੱਥ ਤੋਂ ਅਸਮਰੱਥ ਲੋਕ ਬੈਠੇ ਨੇ ਜਿਨ੍ਹਾਂ ਦੀ ਸੇਵਾ ਹੋਣੀ ਬਹੁਤ ਜ਼ਿਆਦਾ ਲਾਜ਼ਮੀ ਆ। ਤੁਸੀਂ ਕਰ ਸਕਦੇ ਜੀ। ਜਿਹੜਾ ਮੈਨੂੰ ਵੀਡੀਓ ਵੇਖ ਰਿਹਾ ਵਾ ਨਾ, ਮੈਂ ਤੁਹਾਨੂੰ ਕਹਿ ਰਿਹਾ ਵਾਂ, ਤੁਸੀਂ ਇਹ ਸਾਰਾ ਕੁਝ ਕਰ ਸਕਦੇ ਜੀ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸੇਵਾ ਦੇ ਲਈ ਅੱਗੇ ਵੀ ਆਇਓ। ਥੋੜੇ ਦੇਰ ਤੱਕ ਤੁਹਾਨੂੰ ਮੈਂ ਮਿਲਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।